ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਿਧਾਨ ਸਭਾ 'ਚ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਖਿਲਾਫ ਹੋਈ ਹਿੰਸਾ ਉੱਪਰ ਜਿਹੜਾ ਮਤਾ ਪਾਸ ਕੀਤਾ ਗਿਆ ਹੈ, ਉਹ ਇੱਕ ਸਹੀ ਕਦਮ ਹੈ... ਇਹ ਸ਼ਾਇਦ ਦਿੱਲੀ ਅਸੈਂਬਲੀ 'ਚ ਉੱਨੀ ਸੌ ਚੁਰਾਸੀ ਦੀ ਹਿੰਸਾ ਉੱਪਰ ਪਹਿਲਾ ਇਹੋ ਜਿਹਾ ਮਤਾ ਹੈ... ਇਸ ਮਤੇ ਨੂੰ ਆਪ ਦੇ ਐਮਐਲਏ ਜਰਨੈਲ ਸਿੰਘ ਨੇ ਲਿਆਂਦਾ ਸੀ ਅਤੇ ਇਸ ਨੂੰ ਸਰਬਸੰਮਤੀ ਨਾਲ ਪਾਸ ਕੀਤਾ ਗਿਆ... ਇਸ ਨਾਲ ਘੱਟੋ ਘੱਟ ਇਕੱਤੀ ਸਾਲ ਪੁਰਾਣਾ ਮਸਲਾ ਜ਼ਿੰਦਾ ਤੇ ਰਹੇਗਾ... ਇਸ ਮਤੇ ਦੇ ਚਾਰ ਮੁੱਖ ਅੰਸ਼ ਨੇ... ਇੱਕ, ਕਿ ਦਿੱਲੀ ਸਰਕਾਰ ਪੀੜਤ ਪਰਿਵਾਰਾਂ ਨੂੰ ਕਾਨੂੰਨੀ ਮਦਦ ਅਤੇ ਵਕੀਲ ਪ੍ਰਦਾਨ ਕਰੇਗੀ... ਦੂਸਰਾ, ਕਿ ਕਾਂਗਰਸ ਨੇਤਾ ਜਗਦੀਸ਼ ਟਾਈਟਲਰ ਖਿਲਾਫ ਗਵਾਹਾਂ ਉੱਤੇ ਦਬਾਅ ਪਾਉਣ ਵਾਸਤੇ ਅਤੇ ਹਵਾਲੇ ਰਾਹੀਂ ਬਾਹਰ ਪੈਸਾ ਭੇਜਣ ਤੇ ਕੇਸ ਦਰਜ ਹੋਣੇ ਚਾਹੀਦੇ ਨੇ... ਇਹ ਸਾਰੀ ਜਾਣਕਾਰੀ ਟਾਈਟਲਰ ਦੇ ਪੁਰਾਣੇ ਸਾਥੀ ਅਭਿਸ਼ੇਕ ਵਰਮਾ ਨੇ ਆਪ ਹੀ ਐਫੀਡੇਵਿਟ 'ਚ ਦਿੱਤੀ ਸੀ... ਮਤੇ ਦਾ ਤੀਸਰਾ ਅੰਸ਼ ਹੈ ਕਿ ਜਿਹੜੇ ਕੇਸ ਦਿੱਲੀ ਪੁਲਿਸ ਦੀ ਸਿਫਾਰਿਸ਼ ਤੇ ਬੰਦ ਹੋਏ ਨੇ, ਉਹਨਾਂ ਨੂੰ ਦੁਬਾਰਾ ਖੋਲ੍ਹਿਆ ਜਾਏ, ਕਿਉਂਕਿ ਬਹੁਤ ਸਾਰੇ ਦਿੱਲੀ ਪੁਲਿਸ ਦੇ ਕਰਮਚਾਰੀ ਇਸ ਹਿੰਸਾ 'ਚ ਜਾਂ ਤੇ ਸ਼ਾਮਲ ਸਨ ਜਾਂ ਉਹਨਾਂ ਅਣਗਹਿਲੀ ਵਰਤੀ ਸੀ ਔਰ ਕੁਝ ਲੋਕਾਂ ਦੀ ਮਦਦ ਕੀਤੀ ਸੀ... ਇਸ ਰੈਜ਼ੋਲੂਸ਼ਨ ਦਾ ਚੌਥਾ ਪੁਆਇੰਟ ਮੇਰੇ ਹਿਸਾਬ ਨਾਲ ਬਹੁਤ ਅਹਿਮ ਹੈ... ਇਸ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਇਹ ਹਦਾਇਤ ਦੇਵੇ ਕਿ ਜਿਹੜੀ special investigation team S I T ਦਾ ਗਠਨ ਕੀਤਾ ਗਿਆ ਹੈ, ਉਹ ਇੱਕ ਮਿੱਥੇ ਸਮੇਂ 'ਚ ਆਪਣੀ ਰਿਪੋਰਟ ਦੇਵੇ... ਮੈਂ ਤੇ ਇਹ ਵੀ ਸਿਫਾਰਿਸ਼ ਕਰਨੀ ਚਾਹੁੰਦਾ ਹਾਂ ਕਿ ਐਸਆਈਟੀ ਨੂੰ ਹਰ ਮਹੀਨੇ ਇਹਨਾਂ ਕੇਸਾਂ ਉੱਤੇ ਪ੍ਰੋਗਰੈਸ ਰਿਪੋਰਟ ਦੇਣੀ ਚਾਹੀਦੀ ਹੈ... ਇਸ ਨਾਲ ਲੋਕਾਂ ਨੂੰ ਵੀ ਪਤਾ ਲੱਗੇਗਾ ਕਿ ਕੋਈ ਕੰਮ ਹੋ ਵੀ ਰਿਹਾ ਕਿ ਨਹੀਂ।